ਸਵਾਗਤ ਹੈ ਤੁਹਾਡਾ। ਆਸ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਦਿਨੀ ਸਿਆਸਤ ਇੱਕ ਵੀਡੀਓ ਦੇ ਉੱਤੇ ਕਾਫੀ ਗਰਮਾਈ ਆ, ਜਿਹਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਦੀ ਵੀਡੀਓ ਜਿਹੜੀ ਆ ਉਹ ਦੱਸੀ ਗਈ ਆ। ਕਾਫੀ ਸਿਆਸਤ ਵੀ ਉਹਦੇ ਉੱਤੇ ਗਰਮਾਈ ਆ ਤੇ ਕਾਫੀ ਗੱਲਾਂ ਵੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਸੁਣਨੇ ਨੂੰ ਦੇਖਣੇ ਨੂੰ ਜਿਹੜੀਆਂ ਮਿਲੀਆਂ ਆ। ਪਰ ਹੁਣ ਜਿਹੜਾ ਆ, ਜਦੋਂ ਬਾਈ ਇਲੈਕਸ਼ਨ ਜਲੰਧਰ ਦੇ ਜਿਹੜੇ ਉਹ ਉਹ ਨਿਪਟ ਜਾਂਦੇ ਆ, ਕੰਪਲੀਟ ਹੱਕ ਦੇ ਵਿੱਚ ਕਈ ਆਗੂ ਜਿਹੜੇ ਆ, ਭਾਵੇਂ ਸ਼ਹਿਰ ਦੇ ਹੋਣ, ਪੰਜਾਬ ਦੇ ਹੋਣ, ਉਹ ਖੜੇ ਹੋਏ ਨੇ, ਉਹ ਨਿੱਤਰੇ ਨੇ ਉਹਨਾਂ ਦੇ ਹੱਕ ਦੇ ਵਿੱਚ। ਸਾਡੇ ਨਾਲ ਇਹ ਅਜਿਹੇ ਇੱਕ ਆਗੂ, ਕਾਂਗਰਸ ਤੋਂ ਹੀ ਇੱਕ ਆਗੂ ਜਿਹੜੇ ਨੇ, ਵੱਡਾ ਕੱਦ ਰੱਖਦੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਭਾਨੂ ਪ੍ਰਤਾਪ ਜੀ, ਐਡਵੋਕੇਟ ਭਾਨੂ ਪ੍ਰਤਾਪ ਸਾਡੇ ਨਾਲ ਮੌਜੂਦ। ਪ੍ਰਤਾਪ ਜੀ, ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ ਤੁਹਾਡਾ ਮੈਂ ਪੰਜਾਬ ਤੇ।
ਬਹੁਤ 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 ਧੰਨਵਾਦ ਤੁਹਾਡਾ ਜੀ।
ਸਰ, ਕਾਫੀ ਵੀਡੀਓ ਚਰਚਿਤ ਰਹੀ ਹੈ, ਕਾਫੀ ਗਰਮਾਇਆ ਰਿਹਾ ਮਾਮਲਾ ਵੀਡੀਓ। ਕਿੰਨਾ ਲੱਗਦਾ ਕਿੰਨਾ ਕੁ ਸੱਚ ਹੈ ਇਹਦੇ ਵਿੱਚ ਤੇ ਕਿੰਨਾ ਝੂਠ ਹੈ, ਕਿਉਂਕਿ ਲੋਕਲ ਲੈਵਲ ਦੇ ਉੱਤੇ ਤੁਸੀਂ ਜੁੜੇ ਹੋਏ ਹੋ, ਲੋਕਲ ਲੈਵਲ ਦੇ ਉੱਤੇ ਹਰ ਚੀਜ਼ ਗਰਾਊਂਡ ਦੇ ਲੈਵਲ ਤੋਂ ਤੁਸੀਂ ਜਾਣਦੇ ਹੋ, ਕਾਫੀ ਲੰਬੇ ਸਮੇਂ ਤੋਂ ਤੁਸੀਂ ਵੀ ਇਸ ਰਾਜਨੀਤੀ ਦੇ ਵਿੱਚ ਰਹੇ ਹੋ।
ਦੇਖੋ ਜੀ, ਆ ਜਿਹੜਾ ਮਸਲਾ ਮੈਂ ਸਮਝਦਾ ਇਹਨੂੰ ਰਾਜਨੀਤਿਕ ਜਿਹੜਾ ਰੰਗ ਨਹੀਂ ਦੇਣਾ ਚਾਹੀਦਾ।
ਹੂੰ ਹੂੰ
ਔਰ ਦੂਸਰਾ ਮੈਂ ਸਮਝਦਾ ਕਿ ਬਹੁਤ ਹੀ ਦੇਰ ਤੋਂ ਬਾਅਦ ਜਿਹੜਾ ਸਾਡਾ ਪਠਾਨਕੋਟ ਜ਼ਿਲ੍ਹਾ, ਮੈਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ, ਕਾਂਗਰਸ ਦਾ ਇੱਕ ਵਫਾਦਾਰ ਸਿਪਾਹੀ ਹਾਂ, ਪਰ ਜਿਹੜਾ ਸਾਡਾ ਜ਼ਿਲ੍ਹਾ ਪਠਾਨਕੋਟ ਹੈ ਉੱਥੇ ਬਹੁਤ ਹੀ ਦੇਰ ਬਾਅਦ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਨੂੰ ਇੱਕ ਜਿਹੜਾ ਕੈਬਨਿਟ 'ਚ ਜਿਹੜਾ ਸਾਡਾ ਇੱਥੋਂ ਨੁਮਾਇੰਦਾ ਮਿਲਿਆ, ਜਿਹੜਾ ਕੋਈ ਫੋਰੈਸਟ ਦਾ ਮਹਿਕਮਾ ਹੈ ਤੇ ਨਾਲ ਫੂਡ ਐਂਡ ਸਿਵਲ ਸਪਲਾਈ, ਉਹ ਕਾਫੀ ਇੰਪੋਰਟੈਂਟ ਪੋਜੀਸ਼ਨ ਹੈ ਕੈਬਨਿਟ 'ਚ।
ਹੂੰ ਹੂੰ ਹੂੰ
ਮੈਂ ਸਮਝਦਾ ਜਿਸ ਕਰਕੇ ਇਰਸਪੈਕਟਿਵ ਆਫ ਪਾਰਟੀ ਲਾਈਨ ਇੱਕ ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਜਿਹੜਾ ਬਹੁਤ ਹੀ ਉਹਦੇ 'ਚ ਥੋੜ੍ਹੀ ਸਪੀਡ ਆਉਂਦੀ ਹੈ।
ਹੂੰ
ਕਿਉਂਕਿ ਅਸੀਂ ਜੇ ਲੋਕ ਸਭਾ ਗੁਰਦਾਸਪੁਰ ਦੀ ਗੱਲ ਕਰੀਏ
ਹੂੰ
ਤੇ ਪਠਾਨਕੋਟ ਦੀ ਲੀਡਰਸ਼ਿਪ ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਬੀਜੇਪੀ ਦੀ ਹੈ, ਚਾਹੇ ਹੁਣ ਕਿਸੇ ਹੋਰ ਪਾਰਟੀ ਦੀ ਹੈ, ਹਮੇਸ਼ਾ ਪਠਾਨਕੋਟ ਦੀ ਲੀਡਰਸ਼ਿਪ ਨੂੰ ਸਾਈਡਲਾਈਨ ਕਰਨ ਦਾ ਕੰਮ ਕੀਤਾ ਗਿਆ।
ਹੂੰ ਆਪ ਦੀ ਹੈ ਕਿਸੇ ਵੀ ਪਰ। ਹੂੰ ਹੂੰ
ਜਿਹੜਾ ਵੀ ਵਿਅਕਤੀ ਜਿਨ ਉੱਠਣ ਦੀ ਕੋਸ਼ਿਸ਼ ਕੀਤੀ ਉਹਨੂੰ ਹਮੇਸ਼ਾ ਸਾਈਡਲਾਈਨ ਕਰਨ ਦਾ ਕੰਮ ਕੀਤਾ ਗਿਆ।
ਹੂੰ ਹੂੰ
ਦੇਖੋ, ਮੈਂ ਨਿੱਜੀ ਕਿਸੇ ਦੀ ਨਿੱਜੀ ਜ਼ਿੰਦਗੀ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ ਤੇ ਮੇਰਾ ਜੋ ਪਰਸਨਲ ਸਟੈਂਡ, ਮੈਂ ਕਹਿੰਦਾ ਕਿ ਕਿਸੇ ਦੇ ਨਿੱਜੀ ਜ਼ਿੰਦਗੀ 'ਤੇ ਟਿੱਪਣੀ ਵੀ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਅਸੀਂ ਵਿਚਾਰਾਂ ਦੀ ਗੱਲ ਕਰੀਏ, ਅਸੀਂ ਮੁੱਦਿਆਂ ਦੀ ਗੱਲ ਕਰੀਏ, ਅਸੀਂ ਵਿਕਾਸ ਦੀ ਗੱਲ ਕਰੀਏ।
ਹੂੰ ਹੂੰ
ਜਿਹੜੇ ਅੱਜ ਦੇ ਜੋ ਮਸਲੇ ਨੇ, ਜੋ ਸਾਨੂੰ ਡਿਸਕਸ ਕਰਨ ਦੀ ਲੋੜ ਹੈ, ਉਹ ਹੈਗੇ ਨੇ ਕਿ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਨੇ ਲੋਕਾਂ ਦੇ, ਉਹਨਾਂ ਦੇ ਰਾਸ਼ਨ ਕਾਰਡ ਬਹਾਲ ਕੀਤੇ ਜਾਣ।
ਹੂੰ ਹੂੰ
ਇਹ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਨੇ, ਇਹਨਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ।
ਹੂੰ
ਔਰ ਦੂਜੀ ਗੱਲ, ਜਿਹੜੇ ਕੰਸਰਨ ਮੰਤਰੀ ਸਾਹਿਬ ਨੇ ਸਾਡੇ ਜ਼ਿਲ੍ਹੇ ਦੇ,
ਹੂੰ
ਦੇਖੋ ਬਹੁਤ ਹੀ ਉਹਨਾਂ ਦਾ ਵੀ ਪਰਿਵਾਰ ਹੈ,
ਹੂੰ
ਇਲਜ਼ਾਮ ਸੱਚ ਹੈ ਜਾਂ ਝੂਠ ਹੈ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਕਿਸੇ ਨੂੰ ਇੰਨਾ ਭੰਡ ਦਿਓ, ਉਹਨਾਂ ਦੇ ਪਰਿਵਾਰ 'ਤੇ ਕੀ ਬੀਤੇਗੀ, ਉਹਨਾਂ ਦੀ ਵਾਈਫ 'ਤੇ ਕੀ ਬੀਤੇਗੀ, ਉਹਨਾਂ ਦੇ ਬੱਚਿਆਂ 'ਤੇ ਕੀ ਬੀਤੇਗੀ, ਉਹਨਾਂ ਦੇ ਰਿਸ਼ਤੇਦਾਰਾਂ 'ਤੇ, ਉਹਨਾਂ ਦੇ ਦੋਸਤਾਂ 'ਤੇ ਕੀ ਬੀਤੇਗੀ।
ਬਿਲਕੁਲ। ਹੂੰ ਹੂੰ ਹੂੰ
ਮੈਂ ਇਨਸਾਨੀਅਤ ਦੇ ਨਾਤੇ ਮੈਂ ਸਮਝਦਾ ਬਿਲਕੁਲ ਗਲਤ ਹੈ।
ਹੂੰ
ਅਸੀਂ ਸਾਨੂੰ ਉੱਠ ਕੇ ਜਿਹੜਾ ਰਾਜਨੀਤੀ ਹੈ ਬੜੇ ਸਾਫ਼ ਸੁਥਰੇ ਢੰਗ ਨਾਲ ਕਰਨੀ ਚਾਹੀਦੀ।
ਹੂੰ
ਮੈਂ ਕਹਾਂ ਕਿ ਆਪ ਦੀ ਸਰਕਾਰ ਵੀ ਬਹੁਤ ਵਧੀਆ ਚੱਲ ਰਹੀ ਹੈ ਤੇ ਮੈਂ ਨਹੀਂ ਸਮਝਦਾ ਚੱਲ ਰਹੀ ਹੈ, ਮੇਰੇ ਨੂੰ ਸੌ ਕੰਪਲੇਂਟਸ ਨੇ, ਪਰ ਨਿੱਜੀ ਤੌਰ 'ਤੇ ਜਾਣਾ ਬਹੁਤ ਗਲਤ ਹੈ।
ਹੂੰ ਹੂੰ ਭਾਨੂ ਜੀ, ਤੁਹਾਡੀ ਆਪਦੀ ਪਾਰਟੀ ਦੇ ਨੁਮਾਇੰਦੇ ਨੇ ਜਿਹੜਾ ਇਹ ਸਵਾਲ ਉਠਾਇਆ, ਤੁਹਾਡੇ ਆਪਦੀ ਪਾਰਟੀ ਦੇ ਕਈ ਇੱਦਾਂ ਦੇ ਅਹੁਦੇਦਾਰ ਆ, ਪਠਾਨਕੋਟ ਤੋਂ ਵੀ ਜੇ ਗੱਲ ਕਰੀਏ, ਜਿਹੜੇ ਸਾਹਮਣੇ ਆਏ, ਉਹਨਾਂ ਨੇ ਕਿਹਾ ਵੀ ਇਹ ਮੰਤਰੀ ਨੇ ਜੋ ਕੀਤਾ ਗਲਤ ਕੀਤਾ, ਤੇ ਤੁਸੀਂ ਇੱਕ ਉਸੇ ਹੀ ਪਾਰਟੀ ਦੇ ਜਿੱਦਾਂ ਕਿਹਾ ਵੀ ਮੈਂ ਵਫਾਦਾਰ ਸਿਪਾਹੀ ਹਾਂ, ਤੇ ਲੱਗਦਾ ਨਹੀਂ ਤੁਹਾਡੀ ਵਫਾਦਾਰੀ ਦੇ ਉੱਤੇ ਜਿਹੜਾ ਸਵਾਲ ਉੱਠਣਗੇ?
ਦੇਖੋ, ਮੈਂ ਆਪਣੀ ਗੱਲ ਕਰਾਂਗਾ, ਸੁਜਾਨਪੁਰ ਦੀ ਸੀਟ ਅਸੀਂ ਜਿੱਤ ਕੇ ਦਿੱਤੀ ਹੈ ਪਾਰਟੀ ਨੂੰ ਪਿਛਲੀ ਵਾਰੀ, ਇੱਥੋਂ ਕਾਂਗਰਸ ਦਾ ਵਿਧਾਇਕ ਬਣਾਇਆ।
ਹੂੰ ਹੂੰ
ਤੇ ਸਾਡੀ ਵਫਾਦਾਰੀ ਤੇ ਸਵਾਲ ਕਰਨਾ ਫਿਰ ਤਾਂ ਮੈਂ ਸਮਝਦਾ ਕਿਸੇ ਦੀ ਵੀ ਫਿਰ ਕੋਈ ਵਫਾਦਾਰ ਨਹੀਂ।
ਹੂੰ
ਜਦੋਂ ਗੱਲ ਆ ਜੇ ਨਿੱਜੀ ਤੌਰ ਤੇ ਕਿ ਜਿਸ ਜਿਹੜੇ ਮੁੱਦੇ ਇਰਸਪੈਕਟਿਵ ਜਿਹਨਾਂ ਦਾ ਕੋਈ ਮਤਲਬ ਨਹੀਂ ਹੈ, ਜਿਹੜੇ ਕਿਸੇ ਦੀ ਛਵੀ ਖਰਾਬ ਕਰਨ ਨੂੰ ਜਾਂ ਕਿਸੇ ਨੂੰ ਕਿਸੇ ਦੀ ਬੇਇੱਜ਼ਤੀ ਕਰਨ ਵਾਲੇ ਨੇ ਜਾਂ ਕਿਸੇ ਦਾ ਮਜ਼ਾਕ ਉਡਾਉਣ ਵਾਲੇ ਨੇ ਔਰ ਨਿੱਜੀ ਤੌਰ ਤੇ ਕਿਸੇ ਦਾ ਨੁਕਸਾਨ ਕਰਨ ਵਾਲੇ ਨੇ, ਉਹ ਮੁੱਦੇ ਸਾਨੂੰ ਚੁੱਕਣ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ।
ਹੂੰ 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 ਹੂੰ
ਪਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਇਹ ਚੀਜ਼ ਅਵੋਇਡ ਕਰਨੀ ਚਾਹੀਦੀ।
ਤੇ ਕਿਵੇਂ ਦੇਖਦੇ ਹੋ, ਕਿਉਂਕਿ ਕਾਫੀ ਲੰਬਾ ਵਕਤ ਤੁਸੀਂ ਵੀ ਹੰਢਾਇਆ ਰਾਜਨੀਤੀ ਦੇ ਵਿੱਚ, ਹੁਣ ਜਿਹੜਾ ਸਾਰਾ ਮਸਲਾ ਚੱਲਿਆ ਹੈ ਕਿਉਂਕਿ ਬਾਈ ਇਲੈਕਸ਼ਨ ਰਹੇ ਆ, ਲੱਗਦਾ ਹੈ ਵੀ ਕਿਤੇ ਨਾ ਕਿਤੇ ਬਾਈ ਇਲੈਕਸ਼ਨ ਨੂੰ ਵੀ ਜਿਹੜਾ ਪ੍ਰਭਾਵਿਤ ਕਰਨ ਦੀ ਜਿਹੜੀ ਕੋਈ ਰਣਨੀਤੀ ਸੀਗੀ?
ਦੇਖੋ, ਰਿਜ਼ਲਟ ਆ ਜਾਣਾ।
ਹੂੰ
ਮੈਂ ਤੇ ਮੈਨੂੰ ਜੋ ਸਮਝ ਆ ਕਿ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਸੀਟ ਜਿੱਤੇਗੀ।
ਹੂੰ
ਮੈਨੂੰ ਜਿਹੜੀ ਰਾਜਨੀਤੀ ਨੂੰ ਰਾਜਨੀਤਿਕ ਲੈਵਲ ਤੇ ਰੱਖੀ ਹੈ ਅਸੀਂ।
ਹੂੰ
ਮੈਂ ਤੁਹਾਨੂੰ ਪ੍ਰਦੀਪ ਜੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਕਿਉਂ ਗਲਤ ਲੈਵਲ ਤੇ ਜਾ ਰਹੇ ਹਾਂ? ਅਸੀਂ ਜੇ ਕਿਸੇ ਦਾ ਸਤਰ ਨੀਵਾਂ ਹੈ ਤੇ ਅਸੀਂ ਆਪਣਾ ਸਤਰ ਕਿਉਂ ਨੀਵਾਂ ਕਰ ਰਹੇ ਹਾਂ? ਅਸੀਂ ਜਿਹੜੀਆਂ ਚੀਜ਼ਾਂ ਇੰਪੋਰਟੈਂਟ ਨਹੀਂ ਹੈ।
ਜਿੰਨਾ ਦਰਸਾਇਆ ਗਿਆ ਆ ਵੀ ਨੀਵਾਂ ਸਤਰ, ਜਿੱਦਾਂ ਤੁਸੀਂ ਨੀਵੇਂ ਸਤਰ ਦੀ ਗੱਲ ਕੀਤੀ ਹੈ, ਜਿੰਨਾ ਦਰਸਾਇਆ ਗਿਆ ਆ ਇਹਨਾਂ ਦਿਨਾਂ ਪਿਛਲੇ ਦਿਨਾਂ ਦੇ ਵਿੱਚ, ਕਿਆ ਤੁਸੀਂ ਵੀ ਕਿਉਂ ਇਸ ਹਲਕੇ ਦੇ ਹੋ ਤੁਸੀਂ ਤੇ ਕਾਫੀ ਲੰਬੇ ਸਮੇਂ ਤੋਂ ਮੰਤਰੀ ਸਾਹਿਬ ਵੀ ਰਾਜਨੀਤੀ 'ਚ ਰਹੇ ਆ, ਤੁਸੀਂ ਵੀ ਹੰਢਾਇਆ, ਕਿਆ ਦੇਖਿਆ ਕਦੀ ਇੰਨਾ ਨੀਵਾਂ ਸਤਰ ਉਹਨਾਂ ਦਾ ਰਿਹਾ ਹੋਵੇ?
ਮੈਂ ਦੇਖੋ ਜੀ, ਬੰਦਿਆਂ ਤਰ੍ਹਾਂ ਲੜਾਈ ਲੜੀ ਜਾਏ, ਜੇ ਕਿਸੇ ਨਾਲ ਦੁਸ਼ਮਣੀ ਹੈ ਸਿੱਧੀ ਇੱਕ ਠੋਕ ਕੇ ਲੜਿਆ ਜਾਏ, ਉਹਦੇ ਨਾਲ ਸਾਹਮਣੇ ਆ ਕੇ ਲੜਿਆ ਜਾਏ।
ਕਿੰਨਾ ਕੁ ਤੁਸੀਂ ਜਾਣਦੇ ਹੋ? ਹੂੰ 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 ਮੈਂ ਤੁਹਾਨੂੰ ਲੱਗਦਾ ਵੀ ਇਹ ਬੰਦਿਆਂ ਵਾਲੀ ਲੜਾਈ ਨਹੀਂ ਸੀ।
ਉਹ ਲੜਾਈਆਂ ਸੀਗੀਆਂ ਪੁਰਾਣੀਆਂ, ਇਹ ਬੰਦਿਆਂ ਵਾਲੀ ਲੜਾਈ ਨਹੀਂ ਸੀਗੀ ਜੀ। ਮੈਂ ਬਿਲਕੁਲ ਮੈਂ ਆਈ ਡਿਸਐਗਰੀ ਵਿਦ ਦਿਸ.
ਹੂੰ
ਪਤਾ ਨਹੀਂ ਸੱਚ ਹੈ ਜਾਂ ਝੂਠ ਹੈ, ਮੈਂ ਉਹ ਤੇ ਕਮੈਂਟ ਨਹੀਂ ਕਰ ਸਕਦਾ, ਪਰ ਜਿਹੜੀ ਚੀਜ਼ ਗਲਤ ਹੈ ਉਹਨੂੰ ਮੈਂ ਗਲਤ ਕਵਾਂਗਾ, ਚਾਹੇ ਉਹਦੇ ਲਈ ਮੈਨੂੰ ਕੋਈ ਵੀ ਕੀਮਤ ਅਦਾ ਕਰਨੀ ਪਏ।
ਹੂੰ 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 ਤੇ ਮੈਨੂੰ ਲੱਗਦਾ ਕੀਮਤ ਕੋਈ ਵੱਡੀ ਅਦਾ ਕਰਨੀ ਪਏਗੀ ਇਸ ਤੁਹਾਡੇ ਇਸ ਬਿਆਨ ਤੋਂ ਬਾਅਦ ਜਿਹੜੀ ਹੈ।
ਨਹੀਂ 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 ਜੀ, ਦੇਖੋ ਮੈਂ ਤੁਹਾਨੂੰ ਉਹੀ ਇੱਕੋ ਚੀਜ਼ ਦੱਸ ਰਿਹਾ ਕਿ ਜੇ ਅਸੀਂ ਗਲਤ ਚੀਜ਼ ਨੂੰ ਗਲਤ ਨਹੀਂ ਕਹਿ ਸਕਦੇ ਤੇ ਫਿਰ ਸਾਨੂੰ ਰਾਜਨੀਤੀ ਕਰਨ ਦਾ ਵੀ ਕੋਈ ਅਧਿਕਾਰ ਨਹੀਂ।
ਹੂੰ ਕਾਰਨ ਕੀ ਹੈ ਜਿਹੜਾ ਤੁਸੀਂ ਖੁੱਲ੍ਹ ਕੇ ਅੱਜ ਬਿਆਨ ਦੇ ਰਹੇ ਹੋ, ਖੁੱਲ੍ਹ ਕੇ ਮੰਤਰੀ ਸਾਹਿਬ ਦੇ ਹੱਕ ਦੇ ਵਿੱਚ ਬੋਲ ਰਹੇ ਹੋ, ਖੁੱਲ੍ਹ ਕੇ ਤੁਸੀਂ ਉਹਨਾਂ ਦੇ ਪੱਖ ਦੇ ਵਿੱਚ ਜਿਹੜੀ ਹੈ ਆਪਣੀ ਗੱਲ ਰੱਖ ਰਹੇ ਹੋ, ਕਾਰਨ ਕੀ ਹੈ? ਕਿੱਥੇ ਤੈਨੂੰ ਲੱਗਾ ਵੀ ਯਾਰ ਵੀ ਨਹੀਂ ਮੈਨੂੰ ਇਸ ਚੀਜ਼ ਲਈ ਬੋਲਣਾ ਚਾਹੀਦਾ, ਕਦੋਂ ਇਹ ਅਹਿਸਾਸ ਹੋਇਆ, ਫੀਲ ਹੋਇਆ?
ਮੈਨੂੰ ਇਹ ਸੋਚ ਇਸ ਉਦੋਂ ਆਈ ਕਿ ਜਦੋਂ ਮੈਂ ਲਾਲਚੰਦ ਜੀ ਦਾ ਜੋ ਕਰੀਅਰ ਦੇਖਿਆ ਨਾ, ਕਿ ਇੱਕ ਉਹ ਗਰੀਬ ਘਰ ਤੋਂ ਉੱਠੇ ਨੇ ਜੀ।
ਹੂੰ ਹੂੰ
ਅਸੀਂ ਪ੍ਰਿਵਿਲੇਜ ਬੱਚੇ ਹਾਂ, ਸਾਨੂੰ ਇੱਕ ਵਧੀਆ ਪਰਿਵਾਰ 'ਚ ਜਨਮ ਮਿਲਿਆ, ਅੱਗੇ ਰਾਜਨੀਤੀ ਵੀ ਅਸੀਂ ਆਪਣੇ ਪਰਿਵਾਰ ਕਰਕੇ ਕਰ ਸਕੇ ਹਾਂ।
ਹੂੰ ਹੂੰ ਹੂੰ
ਅਸੀਂ ਉਹ ਔਕੜਾਂ ਨਹੀਂ ਦੇਖੀਆਂ ਹੋਣੀਆਂ ਜੋ ਉਹਨਾਂ ਨੇ ਦੇਖੀਆਂ।
ਹੂੰ
ਔਰ ਜੋ ਦੇਖੋ ਗਰੀਬ ਜਿਹੜਾ ਆਦਮੀ ਇੱਕ ਗਰੀਬ ਘਰ ਤੋਂ ਚੱਲਿਆ ਹੋਏ ਔਰ ਇੱਕ ਇਸ ਮੁਕਾਮ ਤੇ ਪਹੁੰਚੇ ਤੇ ਉਹਨੂੰ ਡੀਰੇਲ ਕਰਨ ਨੂੰ ਇਦਾਂ ਦੀਆਂ ਗੱਲਾਂ ਕੀਤੀਆਂ ਜਾਣ, ਚਾਹੇ ਮੈਂ ਸਮਝਦਾ ਬਹੁਤ ਗਲਤ ਗੱਲ ਹੈ, ਕਿਉਂਕਿ ਗਰੀਬ ਗਰੀਬ ਆਦਮੀ ਉਹਨੂੰ ਉੱਤੇ ਇਲਜ਼ਾਮ ਲਾ ਕੇ ਉਹਨੂੰ ਡੀਰੇਲ ਕੀਤਾ ਜਾ ਰਿਹਾ।
ਹੂੰ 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 ਹੂੰ
ਮੈਂ ਤੁਹਾਨੂੰ ਪ੍ਰਦੀਪ ਜੀ ਬੜੀ ਇੱਕ ਨਾ ਸਪਸ਼ਟ ਗੱਲ ਕਰਾਂਗਾ ਕਿ ਇਹ ਸਾਡੇ ਇਲਾਕੇ ਦੀ ਰਾਜਨੀਤੀ ਨਹੀਂ ਹੈ।
ਹੂੰ ਹੂੰ
ਇਹ ਸਾਡੀ ਜਿਹੜੀ ਪਠਾਨਕੋਟ ਬੈਲਟ ਹੈ, ਬਹੁਤ ਹੀ ਆਪਸੀ ਭਾਈਚਾਰਾ ਸਾਰਿਆਂ ਦਾ ਵਧੀਆ, ਸਾਰੇ ਅਸੀਂ ਰਲ ਮਿਲ ਕੇ ਰਹਿੰਦੇ ਹਾਂ।
ਹੂੰ ਹੂੰ
ਅਸੀਂ ਵਿਕਾਸ ਦੀ ਗੱਲ ਕਰੀਏ, ਅਸੀਂ ਬੱਚਿਆਂ ਦੇ ਰੋਜ਼ਗਾਰ ਦੀ ਗੱਲ ਕਰੀਏ, ਅਸੀਂ ਜਿਹੜੀ ਸਤਾਈ ਹਜ਼ਾਰ ਏਕੜ ਜ਼ਮੀਨ ਹੈ ਧਾਰ 'ਚ ਜਿਹੜੇ ਕਿਸਾਨਾਂ ਦੀ ਗਈ ਹੈ ਉਹ ਵਾਪਸ ਲਿਆਈਏ, ਜਿੱਥੇ ਲੋਕਾਂ ਦੇ ਮੁੱਦੇ ਅਸੀਂ ਉਹ ਚੁੱਕੀਏ।
ਹੂੰ ਹੂੰ ਹੂੰ
ਕਿਆ ਪਿਛਲੇ ਪੰਦਰਾਂ ਦਿਨ ਸਾਰੀ ਅਟੈਂਸ਼ਨ ਡਿਵਰਟ ਇੱਕ ਮੁੱਦੇ ਤੇ ਕਰਤੀ ਅਸੀਂ ਸਾਰਿਆਂ ਨੇ।
ਹੂੰ ਹੋ ਗਈਆਂ ਸੀ, ਇਹ ਤੁਸੀਂ ਦੇਖਿਆ ਹੀ ਹੋਣਾ ਹੈ।
ਮੈਂ ਬਿਲਕੁਲ
ਅਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਉਹਦੇ ਉੱਤੇ ਵੀ ਇਹੀ ਚੱਲ ਰਿਹਾ ਹੈ। ਜੇ ਤੁਸੀਂ ਹੋਰ ਕਿਸੇ ਪਲੇਟਫਾਰਮ ਦੀ ਗੱਲ ਕਰੀਏ, ਹਰ ਇੱਕ ਦੇ ਉੱਤੇ ਇਹ ਮਾਮਲਾ ਗਰਮਾਇਆ ਰਿਹਾ ਹੈਗਾ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਨਾ ਉਹ ਇੱਕ ਕਹਿ ਲਈਏ ਆਪਾਂ ਵੀ ਕਰੇਜ਼ ਵੀ ਸੀਗਾ ਯਾਰ ਵੀ ਦੇਖੀਏ ਅਸੀਂ ਹੈ ਕੀ ਇਹਦੇ ਵਿੱਚ, ਹਨਾ, ਤੇ ਆ ਜਾ ਕੇ ਨਿਬੜੇ ਲੱਭਾ ਤਾਂ ਕੱਖ ਨਹੀਂ ਹੈਗਾ।
ਮੈਂ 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 ਬਹੁਤ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ, ਸਾਰਿਆਂ ਦੇ ਪਰਿਵਾਰ ਨੇ, ਸਾਰੇ ਅਸੀਂ ਇੱਕ ਸੁਸਾਇਟੀ 'ਚ ਰਹਿੰਦੇ ਹਾਂ।
ਹੂੰ ਹੂੰ ਹੂੰ
ਤੁਸੀਂ ਸਾਰੇ ਜਿਹੜੇ ਪਿੰਡਾਂ ਵਾਲੇ ਮੇਰੇ ਸਾਥੀ ਨੇ, ਤੁਹਾਨੂੰ ਪਤਾ ਜੇ ਪਿੰਡ 'ਚ ਕਿਸੇ ਨਾਲ ਕੋਈ ਮਾੜੀ ਚੰਗੀ ਹੋ ਜਾਂਦੀ ਸੀ ਨਾ, ਤੇ ਸਾਰਾ ਪਿੰਡ ਉਹਦੀ ਗੱਲ ਨੂੰ ਢੱਕਦਾ ਸੀਗਾ।
ਹੂੰ ਹੂੰ
ਅਸੂਲਨ ਇਹ ਸਾਡਾ ਜੋ ਕਲਚਰ ਹੈ ਕਿ ਕਿਸੇ ਦੀ ਗੱਲ ਨੂੰ ਉਛਾਲਣਾ ਨਹੀਂ, ਉਹਨੂੰ ਢੱਕਿਆ ਜਾਏ।
ਹੂੰ
ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਢੱਕਿਆ ਜਾਏ, ਕਿਸੇ ਦਾ ਮਜ਼ਾਕ ਨਹੀਂ ਬਣਾਉਣਾ।
ਹੂੰ
ਇਹ ਸਾਨੂੰ ਪਰਵਰਿਸ਼ ਪਰਵਰਿਸ਼ ਹੈ ਸਾਡੀ।
ਹੂੰ ਹੂੰ
ਤੇ ਅਸੀਂ ਇੱਕ ਬਹੁਤ ਹੀ ਨੀਵੇਂ ਸਤਰ ਤੇ ਜਾ ਕੇ,
ਹੂੰ
ਔਰ ਮੈਂ ਕਹਿੰਦਾ ਬਹੁਤ ਹੀ, ਮੈਂ ਮੇਰੇ ਮੇਰੇ ਕੋਲ ਕੋਈ ਜ਼ੁਬਾਨ 'ਚ ਮੇਰੇ ਵਰਡਸ ਨਹੀਂ ਹੈਗੇ ਕਿ ਅਸੀਂ ਬਹੁਤ ਹੀ ਨੀਵੇਂ ਸਤਰ ਦੀ ਰਾਜਨੀਤੀ ਚੱਲ ਗਈ ਹੈ।
ਹੂੰ
ਮੈਨੂੰ ਮੈਂ ਨਹੀਂ ਕਹਾਂਗਾ ਮੈਨੂੰ ਲਾਲ ਚੰਦ ਜੀ ਦਾ ਕੋਈ ਉਹ ਹੈ ਸਿੰਪਥੀ ਹੈ ਜਾਂ ਕੁਛ ਹੈ, ਪਰ ਨਹੀਂ, ਜਿਹੜਾ ਇਹ ਮੁੱਦਾ ਹੈ, ਜਿਸ ਲੈਵਲ ਦੀ ਪੋਲਿਟਿਕਸ ਹੋਈ ਹੈ, ਗਲਤ ਹੋਈ ਹੈ।
ਹੂੰ ਤੁਸੀਂ ਕਹਿ ਰਹੇ ਹੋ ਵੀ ਬੜੇ ਨੀਵੇਂ ਸਤਰ ਦੀ ਰਾਜਨੀਤੀ ਹੋਈ ਹੈ, ਤੇ ਜੇ ਅਗਰ ਕੋਈ ਜਿਹੜਾ ਵੀਡੀਓ ਤੁਹਾਡੀ ਦੇਖੇਗਾ, ਕੋਈ ਕਾਂਗਰਸੀ ਦੇਖੇਗਾ, ਕੋਈ ਵੇਖੇਗਾ, ਉਹ ਕਈ ਤਰ੍ਹਾਂ ਦੇ ਅੱਜ ਕੱਲ੍ਹ ਕਮੈਂਟ ਵੀ ਕਈ ਤਰ੍ਹਾਂ ਦੇ ਕਮੈਂਟ ਬਾਕਸ ਵਿੱਚ ਚੱਲਦੇ ਆ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਦੇਖੋ, ਮੈਂ ਮੈਨੂੰ ਮੈਂ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ।
ਹੂੰ
ਪਾਰਟੀ ਨਾਲ ਸੱਤਰ ਸਾਲ ਤੋਂ ਮੇਰਾ ਪਰਿਵਾਰ ਜੁੜਿਆ, ਮੈਂ ਜੁੜਿਆ।
ਹੂੰ
ਇਸ ਇਸ ਵਾਰੀ ਸੁਜਾਨਪੁਰ ਤੋਂ ਮੈਂ ਟਿਕਟ ਦਾ ਕੈਂਡੀਡੇਟ ਸੀਗਾ, ਮੈਨੂੰ ਟਿਕਟ ਨਹੀਂ ਮਿਲੀ। ਮੈਂ ਉਸ ਦੇ ਬਾਵਜੂਦ ਸਾਰੇ ਬੜੇ ਬੜੇ ਲੀਡਰ ਪਾਰਟੀਆਂ ਛੱਡ ਕੇ ਦੌੜ ਗਏ, ਪਰ ਮੈਂ ਪਾਰਟੀ ਨਾਲ ਖੜਾ ਰਿਹਾ, ਪਾਰਟੀ ਨੂੰ ਜਿਤਾ ਕੇ ਭੇਜਿਆ, ਰਿਜ਼ਲਟ ਦੇ ਕੇ ਭੇਜਿਆ, ਔਰ ਕੋਈ ਧੋਖਾ ਦੇ ਕੇ ਨਹੀਂ ਭੇਜਿਆ, ਕੋਈ ਗਲਤ ਰਸਤੇ ਜਾ ਕੇ ਨਹੀਂ ਭੇਜਿਆ।
ਹੂੰ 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 ਹੂੰ
ਉਹ ਮੇਰੀ ਜਿਹੜਾ ਮੇਰਾ ਕਾਂਗਰਸੀ ਹੋਣ ਤੇ ਕੋਈ ਸਵਾਲੀਆ ਨਿਸ਼ਾਨ ਨਹੀਂ ਕਰ ਸਕਦਾ। ਔਰ ਮੈਂ ਮੈਂ ਜੋ ਸਮਝਦਾ ਕਿ ਰਾਹੁਲ ਗਾਂਧੀ ਜੀ ਇਸ ਚੀਜ਼ ਨੂੰ ਸੁਣਨਗੇ, ਉਹ ਵੀ ਇਸ ਮੇਰੀ ਗੱਲ ਨੂੰ ਮੰਨਣਗੇ, ਕਿਉਂਕਿ ਰਾਹੁਲ ਗਾਂਧੀ ਜੀ ਦੀ ਸੋਚ ਇੱਦਾਂ ਦੀ ਨਹੀਂ ਹੈ।
ਹੂੰ
ਜੋ ਅੱਜ ਪੰਜਾਬ 'ਚ ਹੋਇਆ, ਇੱਕ ਬਹੁਤ ਹੀ ਨੀਵੇਂ ਸਤਰ ਦੀ ਰਾਜਨੀਤੀ ਹੋਈ ਹੈ।
ਹੂੰ ਹੂੰ
ਹਾਂ, ਇੱਕ ਇਨਵੈਸਟੀਗੇਸ਼ਨ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ, ਜੇ ਕਿਸੇ ਨਾਲ ਕੋਈ ਕਾਨੂੰਨੀ ਤੌਰ ਤੇ ਗਲਤ ਹੋਇਆ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਉਹਨੂੰ ਇਨਵੈਸਟੀਗੇਸ਼ਨ ਹੋਣ ਦਿਓ।
ਹੂੰ ਹੂੰ ਕੀਤੀ ਗਈ ਹੈ ਵੀਡੀਓ ਨੂੰ ਜਿਹੜਾ ਉਹ ਕਰ ਦਿੱਤਾ ਗਿਆ ਹੈ, ਪਬਲਿਕਲੀ ਕਰ ਦਿੱਤਾ ਗਿਆ ਹੈ, ਕਿ ਕੀ ਲੱਗਦਾ ਵੀ ਉਹ ਠੀਕ ਸੀਗਾ? ਜਦ ਜਦ ਇੱਕ ਸਿੱਟ ਬਣ ਚੁੱਕੀ ਸੀਗੀ, ਜਦੋਂ ਇੱਕ ਸਾਰੀ ਕਾਰਵਾਈ ਚੱਲ ਰਹੀ ਸੀਗੀ, ਪੂਰੇ ਸਿਸਟਮ ਨਾਲ ਚੱਲ ਰਿਹਾ ਸੀਗਾ, ਕਿਆ ਉਹ ਕਰਨਾ ਸਹੀ ਸੀਗਾ?
ਦੇਖੋ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਹੂੰ
ਪੁਲਿਸ ਨੂੰ ਵੈਰੀਫਾਈ ਕਰਨਾ ਚਾਹੀਦਾ ਕਿ ਜਿਹੜੇ ਵੀ ਵਿਅਕਤੀ ਇਹਨੂੰ ਰਿਲੀਜ਼ ਕਰਨ ਦੇ ਪਿੱਛੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਐਗਜ਼ਾਮਪਲ ਸੈੱਟ ਹੋਣਾ ਚਾਹੀਦਾ।
ਹੂੰ ਹੂੰ
ਪਹਿਲੀ ਗੱਲ ਤਾਂ ਹੈ ਕਿ whether that video is genuine or not, ਇਹ ਵੀ ਇੱਕ ਕੁਐਸਚਨ ਹੈ।
ਯਾ
ਅਸੀਂ ਦੇਖਿਆ ਜਾਏ ਤੇ ਜਦ ਤੱਕ ਕੋਰਟ ਕਿਸੇ ਨੂੰ, ਹਿੰਦੁਸਤਾਨ ਦਾ ਕਾਨੂੰਨ ਬਹੁਤ ਸਿੰਪਲ, ਬਹੁਤ ਹੀ ਨਾ ਇੱਕ ਬੜਾ ਸਿੰਪਲ ਜਿਹਾ ਫਾਰਮੂਲਾ ਸਾਡੇ, ਕਿ ਜਦ ਤੱਕ ਤੁਹਾਨੂੰ ਕੋਰਟ ਸਜ਼ਾ ਨਾ ਦੇ ਦੇਣਾ, ਤੁਹਾਨੂੰ ਕੋਈ ਦੋਸ਼ੀ ਨਹੀਂ ਕਹਿ ਸਕਦਾ, ਚਾਹੇ ਤੁਹਾਡੇ ਤੇ ਕਤਲ ਦਾ ਮੁਕੱਦਮਾ ਹੈ।
ਹੂੰ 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 ਪਰ ਦੋਸ਼ੀ ਤਾਂ ਉਹ ਦੇਖੋ ਨਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੋਸ਼ਾਰੋਪਣ ਕਰਨਾ ਤਾਂ ਉਹ ਤਾਂ ਮਤਲਬ ਚੱਲਣ ਲੱਗ ਪਿਆ, ਉਹ ਤਾਂ ਉਸੇ ਵੇਲੇ ਹੀ ਦੋਸ਼ੀ ਕਰਾਰ ਕਰ ਦਿੱਤੇ ਗਏ ਨੇ।
ਤੇ ਜਦ ਤੱਕ
ਜਦੋਂ ਉਹ ਖਹਿਰਾ ਸਾਹਿਬ ਉੱਠ ਕੇ ਬੋਲਦੇ ਨੇ ਵੀ ਜੀ ਆਹ ਇੱਕ ਵੀਡੀਓ ਇਦਾਂ ਦੀ ਮੈਂ ਲੈ ਕੇ ਆਇਆ ਹਾਂ, ਇਹ ਆਪਣੇ ਗਵਰਨਰ ਸਾਹਿਬ ਨੂੰ ਦੇ ਕੇ ਆਇਆ ਵਾਂ, ਲੋਕਾਂ ਨੇ ਤਾਂ ਉਹਨਾਂ ਨੂੰ ਉਸੇ ਵੇਲੇ ਦੋਸ਼ੀ ਦੇ ਕਟਘਰੇ ਦੇ ਵਿੱਚ ਇੱਕ ਸ਼ਾਮਲ ਕਰ ਦਿੱਤਾ। ਉਹ ਤਾਂ ਕਹਿੰਦੇ ਵੀ ਯਾਰ ਮੰਤਰੀ ਹੋਈ ਸ਼ਾਇਦ ਇਵੇਂ ਦਾ ਜੀ।
ਨਹੀਂ ਨਹੀਂ ਖਹਿਰਾ ਸਾਹਿਬ ਨੇ ਕਿਸੇ ਦਾ ਨਾਂ ਨਹੀਂ ਲਿਆ।
ਹੂੰ
ਉਹਨਾਂ ਨੇ ਵਿਦਆਊਟ ਨੇਮ ਜਾ ਕੇ ਗਵਰਨਰ, ਇੱਕ ਮਿਨਿਸਟਰ ਕਿਹਾ, ਕੈਬਨਿਟ ਮਿਨਿਸਟਰ ਕਿਹਾ, ਤੇ ਉਹ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲਿਆ।
ਹੂੰ ਹੂੰ
ਮੈਂ ਸਮਝਦਾ ਕਿ it is a big conspiracy ਦੇ ਪਿੱਛੇ ਇਹ ਕੁਝ ਹੋਰ ਜਿਹੜੇ ਹੋ ਸਕਦੇ ਨੇ ਕਿ ਕੋਈ ਛੜੇ ਆਪਣੇ।
ਹੂੰ
ਦੇਖੋ, ਹਰ ਇਲਾਕੇ ਦਾ ਫਰਕ ਹੈ।
ਹੂੰ
ਸਾਡੇ ਇਲਾਕੇ ਲਈ ਬਹੁਤ ਮਾੜੀ ਗੱਲ ਹੋਈ ਹੈ ਕਿ ਸਾਡੇ ਇੱਥੋਂ ਇੱਕ ਨੁਮਾਇੰਦਾ ਸੀਗਾ, ਵਿਧਾਇਕ ਸੀ, ਮੰਤਰੀ ਸੀਗਾ।
ਹੂੰ
ਲੋਕਾਂ ਨੂੰ ਉਮੀਦ ਸੀਗੀ ਕਿ ਇਲਾਕੇ ਦੇ ਮੁਸ਼ਕਲਾਂ ਜਿਹੜੀਆਂ ਹੱਲ ਹੋਣਗੀਆਂ, ਚਾਹੇ ਉਹ ਕਿਸੇ ਵੀ ਪਾਰਟੀ ਦਾ ਸੀਗਾ।
ਹੂੰ ਹੂੰ
ਤੇ ਇਸ ਇਸ ਲੈਵਲ ਤੇ ਮੈਂ ਸਮਝਦਾ ਕਿ ਸਾਡੇ ਲੀਡਰਸ ਨੂੰ ਵੀ, ਮੈਂ ਮੇਰੀ ਇਹ ਅਪੀਲ ਹੈ ਤੁਹਾਡੇ ਰਾਹੀਂ ਕਿ ਲੀਡਰਸ਼ਿਪ ਨੂੰ, ਸਾਡੀ ਪਾਰਟੀਆਂ ਨੂੰ ਵੀ, ਸਾਰੀ ਪਾਰਟੀਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਇਸ ਲੈਵਲ ਤੇ ਜਿਹੜਾ ਹੈ ਰਾਜਨੀਤੀ ਨਾ ਕਰੀਏ।
ਹੂੰ ਬਾਨੂ ਜੀ, ਅਗਰ ਜੇ ਮੈਂ ਗੱਲ ਕਰਾਂ ਵੀ ਕਿਹਦੀ ਮਿਸਟੇਕ ਕੱਢੋਗੇ ਤੁਸੀਂ, ਖਹਿਰਾ ਸਾਹਿਬ ਦੀ ਜਾਂ ਸਿਰਸਾ ਸਾਹਿਬ ਦੀ?
ਦੇਖੋ, ਮੈਂ ਕਿਸੇ ਦੀ ਮੈਂ ਇਹਦੇ 'ਚ ਕਿਸੇ ਦੀ ਗਲਤੀ ਗਲਤੀ ਨਹੀਂ ਕਹਿ ਸਕਦਾ, ਸਾਡੀ ਸੋਚ ਮਾੜੀ ਹੈ।
ਹੂੰ
ਇਹ ਅਸੀਂ ਕਿਸ ਰਾਹ ਚੱਲ ਪਏ ਹਾਂ, ਸਾਨੂੰ ਇਹ ਸੋਚਣਾ ਪੈਣਾ।
ਹੂੰ
ਕਿਸੇ ਲਈ ਤਾਂ ਠੀਕ ਹੈ, ਕੁਝ ਕੁਝ ਵਿਅਕਤੀਆਂ ਲਈ ਤਾਂ ਠੀਕ ਹੈ ਕਿ ਬਹੁਤ ਵਧੀਆ ਹੋਇਆ,
ਹੂੰ ਹੂੰ
ਤੇ ਕੁਝ ਵਿਅਕਤੀਆਂ ਲਈ ਮਾੜਾ।
ਕਿਉਂਕਿ ਇਹ ਟੌਪਿਕ ਏਡਾ ਮਾੜਾ ਸੀਗਾ, ਜੇ ਰੱਬ ਨਾ ਕਰੇ ਕੋਈ ਇਦਾਂ ਦੀ ਹਵੀ ਨਵੀ ਹੋ ਜਾਂਦੀ, ਕੋਈ ਗੱਲਬਾਤ ਹੋ ਜਾਂਦੀ, ਤੇ ਉਹਦਾ ਫਿਰ ਕੌਣ ਜ਼ਿੰਮੇਵਾਰ ਹੁੰਦਾ?
ਦੇਖੋ, ਮੈਂ ਤੁਹਾਨੂੰ ਸ਼ੁਰੂ ਤੋਂ ਕਿਹਾ ਕਿ ਰਾਜਨੀਤੀ ਹੋਣੀ ਚਾਹੀਦੀ ਵਿਕਾਸ ਦੇ ਮੁੱਦੇ ਤੇ, ਰਾਜਨੀਤੀ ਹੋਣੀ ਚਾਹੀਦੀ ਡਿਵੈਲਪਮੈਂਟ ਦੇ ਮੁੱਦੇ ਤੇ, ਰਾਜਨੀਤੀ ਰੋਜ਼ਗਾਰ ਦੇ ਮੁੱਦੇ ਤੇ, ਰਾਜਨੀਤੀ ਇਲਾਕੇ ਦੇ ਜਿਹੜੀਆਂ ਸਮੱਸਿਆਵਾਂ ਉਹਦੇ ਹੱਲ ਦੇ ਮੁੱਦੇ ਤੇ ਹੋਣੀ ਚਾਹੀਦੀ ਹੈ।
ਹੂੰ ਹੂੰ
ਅਸੀਂ ਉਸ ਲਾਈਨ ਤੋਂ ਡੀਰੇਲ ਹੋ ਕੇ ਅਸੀਂ ਹੋਰ ਐਂਗਲ ਤੇ ਜਾ ਰਹੇ ਹਾਂ, ਚਾਹੇ ਉਹ ਕੋਈ ਵੀ ਪੋਲੀਟੀਕਲ ਪਾਰਟੀ ਹੈ।
ਹਟ ਕੇ ਹੂੰ ਹੂੰ
ਔਰ ਕਿਸੇ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਿਹੜੀ ਮੈਂ ਕਹਿੰਦਾ ਸੋਚ ਹੈ ਨਾ, ਮਾੜੀ ਨਹੀਂ ਹੈ। ਹਮੇਸ਼ਾ ਪਾਰਟੀਆਂ ਦੇ ਨਾਲ ਜੁੜੇ ਵਿਅਕਤੀ ਮਾੜੇ ਹੋ ਸਕਦੇ ਨੇ, ਪਾਰਟੀ ਕੋਈ ਮਾੜੀ ਨਹੀਂ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ, ਚਾਹੇ ਉਹ ਕਾਂਗਰਸ ਆਪਣੀ, ਉਸ ਪਾਰਟੀ 'ਚ ਜੁੜਿਆ ਵਿਅਕਤੀ ਮਾੜਾ ਹੋ ਸਕਦਾ।
ਹੂੰ ਹੂੰ ਹੂੰ
ਪਾਰਟੀਆਂ ਮੈਂ ਮੈਂ ਸ਼ੁਰੂ ਤੋਂ ਮੇਰਾ ਰਾਏ ਮੈਂ ਹੀ ਕਿਹਾ ਕਿ ਪਾਰਟੀਆਂ ਸਾਰੀ ਵਧੀਆ, ਪਰ ਜਿਹੜੇ ਉਸ ਪਾਰਟੀ ਨੂੰ ਚਲਾ ਰਹੇ ਨੇ ਜਾਂ ਜਿਹੜੇ ਵਿਅਕਤੀ ਜੁੜੇ ਨੇ ਉਹ ਮਾੜੇ ਹੋ ਸਕਦੇ ਨੇ।
ਹੂੰ ਹੂੰ
ਕੀ ਪਤਾ ਮੈਂ ਮਾੜਾ ਹੋਵਾਂ, ਕੋਈ ਹੋਰ ਹੋਵੇ।
ਹੂੰ
ਇਸ ਕਰਕੇ ਮੇਰੀ ਇਹ ਪਰਸਨਲ ਵਿਊ ਹੈ ਕਿ ਅਸੀਂ ਨਹੀਂ, ਅਸੀਂ ਇਸ ਲੈਵਲ ਦੀ ਇਸ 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 ਸਤਰ ਦੀ ਰਾਜਨੀਤੀ ਸਾਨੂੰ ਨਹੀਂ ਕਰਨੀ ਚਾਹੀਦੀ।
ਹੂੰ ਮੈਂ ਦੇਖਿਆ ਜੀ ਲੋਕੀ ਤੁਹਾਨੂੰ ਸੁਣਦੇ ਆ। ਮੈਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ, ਜਦੋਂ ਬੋਲਦੇ ਸੀਗੇ ਜ਼ਿਆਦਾ ਕਰਕੇ ਯੂਥ ਤੁਹਾਨੂੰ ਸੁਣਦਾ ਹੈ ਤੇ ਸੋਸ਼ਲ ਮੀਡੀਆ ਦੇ ਵਿੱਚ ਯੂਥ ਹੀ ਹੁੰਦਾ ਜੀ। ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਸਾਰੇ ਭਰਾਵਾਂ ਨੂੰ ਹੀ ਬੇਨਤੀ ਕਰਾਂਗਾ ਕਿ ਅਸੀਂ ਨੌਜਵਾਨਾਂ ਨੂੰ, ਮੇਰੇ ਸਾਥੀਆਂ ਨੂੰ, ਕਿ ਕਿਸੇ ਦਾ ਅਸੀਂ ਹਾਸਾ ਨਾ ਬਣਾਈਏ, ਨੀਵੇਂ ਸਤਰ ਤੇ ਨਾ ਜਾਈਏ। ਔਰ ਜੇ ਅਸੀਂ ਗੱਲ ਕਰਨੀ ਹੈ ਆਪਣੇ ਵਿਕਾਸ ਦੀ ਕਰੀਏ, ਆਪਣੇ ਇਲਾਕੇ ਦੀ ਵਿਕਾਸ ਦੀ ਕਰੀਏ, ਆਪਣੀ ਕੌਮ ਦੇ ਵਿਕਾਸ ਦੀ ਕਰੀਏ ਔਰ ਆਪਣੇ ਬਾਰੇ, ਆਪਣੇ ਜਿਹੜੇ ਕੰਮਾਂ ਬਾਰੇ ਗੱਲ ਕਰੀਏ। ਕਿਸੇ ਹਰ ਵਿਅਕਤੀ ਦਾ ਪਰਿਵਾਰ ਹੈ, ਨਿੱਜੀ ਸਤਰ ਤੇ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਇਹੀ ਬੇਨਤੀ ਹੈ। ਔਰ ਇਹ ਬਹੁਤ ਹੀ ਬਿਲੋ ਦੀ ਬੈਲਟ ਸੀਗਾ ਜੋ ਹੋਇਆ ਸਾਡੇ ਇਸ ਜ਼ਿਲ੍ਹੇ 'ਚ ਇਸ ਵਾਰੀ, ਤੇ ਨਿੱਜੀ ਸਤਰ ਤੇ ਜਾਣਾ ਗਲਤ ਹੈ। ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਜੇ ਤੁਹਾਨੂੰ ਕੋਈ ਲੱਗਦਾ, ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਚੀਜ਼ ਨੂੰ ਰੋਕਣਾ ਪੈਣਾ। ਜਿਸ ਦਿਨ ਅਸੀਂ ਸਾਰੇ ਇਸ ਚੀਜ਼ ਦੇ ਖਿਲਾਫ ਆਵਾਜ਼ ਚੁੱਕਾਂਗੇ, ਇਦਾਂ ਦੀ ਇਹ ਜਿਹੜੀ ਚੀਜ਼ਾਂ ਦੁਬਾਰਾ ਨਹੀਂ ਹੋਣਗੀਆਂ।
ਸੋ ਇਹ ਸਨ ਅ, ਭਾਨੂ ਪ੍ਰਤਾਪ ਜੀ, ਜਿਨ੍ਹਾਂ ਨਾਲ ਗੱਲ ਕੀਤੀ ਹੈ, ਐਡਵੋਕੇਟ ਨੇ। ਅ, ਜਿੱਦਾਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੱਡਾ ਕੱਦ ਰੱਖਦੇ ਨੇ ਆਪਣੇ ਫੀਲਡ ਦੇ ਵਿੱਚ, ਭਾਵੇਂ ਉਹ ਐਡਵੋਕੇਟ ਦੀ ਫੀਲਡ ਹੋਵੇ ਤੇ ਭਾਵੇਂ ਰਾਜਨੀਤੀ ਦੀ ਫੀਲਡ ਹੋਵੇ, ਕਾਫੀ ਵੱਡਾ ਕੱਦ ਰੱਖਦੇ ਨੇ। ਤੇ ਮਸਲੇ ਦੇ ਉੱਤੇ ਜਿਹੜਾ ਇਹ ਗੱਲਬਾਤ ਕੀਤੀ ਹੈ ਉਹਨਾਂ ਨਾਲ, ਬਹੁਤ ਵਧੀਆ ਉਹਨਾਂ ਨੇ ਆਪਣੇ ਸੁਨੇਹਾ ਵੀ ਦਿੱਤਾ ਹੈ, ਯੂਥ ਨੂੰ ਦਿੱਤਾ, ਕਿਉਂਕਿ ਅ, ਪਿਛਲੇ ਦਿਨੀ ਆਪਾਂ ਦੇਖਿਆ ਜੀ, ਅ, ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ, ਕਿਉਂਕਿ ਕਾਫੀ ਯੂਥ ਇਹਨਾਂ ਨੂੰ ਫੋਲੋ ਕਰਦਾ, ਸੁਣਦਾ ਵੀ ਆ। ਤੇ ਸੁਨੇਹਾ ਇਹਨਾਂ ਦਾ ਇੱਕ ਹੀ ਆ ਵੀ ਰਾਜਨੀਤੀ ਹੋਣੀ ਚਾਹੀਦੀ ਆ ਮਸਲਿਆਂ ਦੇ ਉੱਤੇ, ਮੁੱਦਿਆਂ ਦੇ ਉੱਤੇ ਰਾਜਨੀਤੀ ਹੋਣੀ ਚਾਹੀਦੀ ਆ, ਵਿਕਾਸ ਕਾਰਜਾਂ ਦੇ ਉੱਤੇ ਰਾਜਨੀਤੀ ਹੋਣੀ ਚਾਹੀਦੀ ਆ, ਪਰ ਆ ਜਿਹੜੀ ਗੰਦੀ ਰਾਜਨੀਤੀ ਆ, ਇਹਦੇ ਉੱਤੋਂ ਸਾਨੂੰ ਜਿਹੜਾ ਜ਼ਰੂਰ ਬਚਣਾ ਚਾਹੀਦਾ ਆ ਤੇ ਇਹਦੇ ਉੱਤੇ ਜ਼ਰੂਰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਵੀ ਪਰਿਵਾਰ ਆ ਜੀ, ਜਿਨ੍ਹਾਂ ਦੇ ਤੁਸੀਂ ਕੋਈ ਅ, ਲਾਂਛਨ ਲਗਾ ਰਹੇ ਹੋ ਜਾਂ ਜਿਨ੍ਹਾਂ ਦੇ ਉੱਤੇ ਬਿਨਾਂ ਅ, ਕਿਸੇ ਤੱਥਾਂ ਦੇ ਉੱਤੇ ਜਿਹੜਾ ਗੱਲਬਾਤ ਕਰ ਰਹੇ ਹੋ। ਬਿਨਾਂ ਤੱਥ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਨ- ਇੱਕ ਇਹ ਹਜੇ ਇਨਵੈਸਟੀਗੇਸ਼ਨ ਦਾ ਜਿਹੜਾ ਇੱਕ ਪਾਰਟ ਆ, ਡਿਪਾਰਟਮੈਂਟ ਜਿਹੜਾ ਆ ਅ, ਪੂਰਾ ਘੋਖ ਕਰੇਗਾ ਇਸ ਚੀਜ਼ ਦੀ, ਉਸ ਤੋਂ ਬਾਅਦ ਜਿਹੜਾ ਆ ਆਪਾਂ ਜਿਹੜਾ ਕਿਸੇ ਨੂੰ ਅ, ਦੋਸ਼ੀ ਨਹੀਂ ਕਰਾਰ ਦੇ ਸਕਦੇ। ਬਾਕੀ ਗੱਲਾਂ ਜਿਹੜੀਆਂ ਉਹਨਾਂ ਦੀਆਂ ਬਹੁਤ ਵਧੀਆ ਜੀ। ਅ, ਜੇ ਤੁਹਾਨੂੰ ਠੀਕ ਲੱਗੀਆਂ ਹੋਣ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਇੱਕ ਵਿਸ਼ੇ, ਨਵੇਂ ਵਿਸ਼ੇ ਦੇ ਨਾਲ ਜਿਹੜਾ ਹੈ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ।